ਸਾਧ ਸੰਗਤ ਜੀ, ਸਾਰੇ ਹੀ ਮਾਪੇ ਤੇ ਬੱਚੇ ਬੜੇ ਹੀ ਧੰਨਤਾ ਯੋਗ ਹਨ ਜੋ ਸਾਡੇ ਬਾਬੇ ਸ਼ਹੀਦ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਕਵਿਤਾਵਾਂ ਨਾਲ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਰਹੇ ਹਨ। ਆਓ ਆਪਾਂ ਵੀ ਇੱਕ ਕਵਿਤਾ ਭਾਈ ਮਨਿੰਦਰ ਸਿੰਘ ਜੀ ਦੀ ਗਾਈ ਹੋਈ ਹੈ, ਜਿਹੜੀ ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ ਹੈ, ਸਾਰਾ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ। ਉਦੋਂ ਮਾਤਾ ਗੁਜਰ ਕੌਰ ਜੀ ਤੇ ਦੋਨੇ ਛੋਟੇ ਸਾਹਿਬਜ਼ਾਦੇ ਉਹ ਗੁਰੂ ਸਾਹਿਬ ਤੋਂ ਵਿਛੜ ਜਾਂਦੇ ਨੇ। ਤੇ ਤੁਸੀਂ ਆਪਣੀ ਸੁਰਤ ਨੂੰ ਟਿਕਾਓ ਤੇ ਪੋਹ ਦਾ ਮਹੀਨਾ ਹੈ, ਸਰਦੀ, ਠੰਡੇ ਪਾਣੀ ਦੀਆਂ ਛੱਲਾਂ ਵਗ ਰਹੀਆਂ ਨੇ, ਸਤਲੁਜ ਦਰਿਆ ਪੂਰਾ ਚੜ੍ਹਿਆ ਹੋਇਆ, ਉਹਦੇ ਵਿੱਚੋਂ ਦੀ ਕਿਵੇਂ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਚੱਲਦੇ ਹਨ। ਪਹਿਲੀ ਪੰਕਤੀ ਸਾਰਿਆਂ ਨੇ ਰਲ ਕੇ ਨਾਲ ਪੜ੍ਹਨੀ ਹੈ, ਬਾਕੀ ਦੀ ਤੁਸੀਂ ਹੌਲੀ ਹੌਲੀ ਆਰਾਮ ਨਾਲ ਸਰਵਣ ਕਰਨੀ ਹੈ ਜੀ। ਵਾਹਿਗੁਰੂ ਜੀ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਇੱਕ ਸੀ ਮਾਤਾ ਗੁਜਰੀ, ਉਸ ਦੇ
ਨਾਲ ਸਿਰਫ ਦੋ ਪੋਤੇ।
ਵਿਛੜੇ ਆਪਣੇ ਟੱਬਰ ਨਾਲੋਂ ਖਾ ਸਰਸਾ ਵਿੱਚ ਗੋਤੇ।
ਟੱਬਰ ਨਾਲੋਂ ਖਾ ਸਰਸਾ ਵਿੱਚ ਗੋਤੇ।
ਵਿਛੜੇ ਆਪਣੇ ਟੱਬਰ ਨਾਲੋਂ ਖਾ ਸਰਸਾ ਵਿੱਚ ਗੋਤੇ।
ਆਪਣੇ ਟੱਬਰ ਨਾਲੋਂ ਖਾ ਸਰਸਾ ਵਿੱਚ।
ਗੁਰੂ ਸਾਹਿਬ ਤੋਂ ਵਿਛੜ ਕੇ ਤਿੰਨੇ ਜਣੇ ਆਪਣੇ ਅੱਗੇ ਪੈਂਡੇ ਚੱਲਦੇ, ਕਿਵੇਂ ਸਰਸਾ ਨਦੀ ਤੋਂ ਲੈ ਕੇ ਸਰਹੰਦ ਤੱਕ ਦੀਆਂ ਜਿੰਨੀਆਂ ਵੀ ਮੁਸ਼ਕਲਾਂ, ਤਕਲੀਫਾਂ ਆਉਂਦੀਆਂ ਨੇ, ਉਹ ਸਾਰੀਆਂ ਇਸ ਕਵਿਤਾ ਵਿੱਚ ਬਿਆਨ ਕੀਤੀਆਂ ਹੋਈਆਂ। ਆਓ ਜੀ, ਸਾਰੇ ਧਿਆਨ ਧਰ ਕੇ ਸੁਣੋ ਜੀ। ਵਾਹਿਗੁਰੂ ਜੀਓ। ਤੁਰ ਪਏ ਤਿੰਨ ਬਿਨ ਸੋਚੇ ਬਿਨ ਸਮਝੇ ਮੰਜ਼ਲ ਕਿਹੜੀ, ਤੁਰਦੇ ਜਾਂਦੇ ਪਹੁੰਚ ਗਏ ਪਿੰਡ ਖੇੜੀ। ਏਸੇ ਪਿੰਡ ਵਿੱਚ ਰਹਿੰਦਾ ਗੰਗੂ, ਨੌਕਰ ਸੀ ਉਹ ਪੁਰਾਣਾ। ਹੋਣੀ ਬਣ ਕੇ ਮਿਲ ਗਿਆ ਪਾਪੀ ਉਹ ਖਸਮਾਂ ਨੂੰ ਖਾਣਾ। ਨਾਲ ਆਪਣੇ ਘਰ ਨੂੰ ਲੈ ਗਿਆ ਕਰਕੇ ਉਹ ਹਮਦਰਦੀ। ਬੀਤ ਗਿਆ ਦਿਨ ਔਖਾ ਸੌਖਾ, ਪਲ ਪਲ ਰਾਤ ਗੁਜ਼ਰਦੀ। ਸੌਂ ਗਈ ਦਾਦੀ ਪੋਤਰਿਆਂ ਨੂੰ ਦੇਂਦੀ ਦੇਂਦੀ ਲੋਰੀ। ਗੰਗੂ ਬੇਈਮਾਨ ਹੋ ਗਿਆ, ਮੋਹਰਾਂ ਕਰ ਲਈਆਂ ਚੋਰੀ। ਸੁਣ ਕੇ ਖੜਕਾ ਨੀਂਦ ਖੁੱਲ੍ਹੀ ਜਦ ਮਾਂ ਨੇ ਦੇਖੀਆਂ ਮੋਹਰਾਂ, ਝੱਟ ਸਮਝ ਗਈ ਗੰਗੂ ਹੈ ਇਹ ਆਇਆ ਬਣ ਕੇ ਚੋਰਾਂ। ਫਿਟਕਾਂ ਸੁਣ ਕੇ ਮਾਂ ਗੁਜਰੀ ਤੋਂ ਰਾਤ ਗੰਗੂ ਦੀ ਬੀਤੀ, ਸੂਬੇ ਨੂੰ ਜਾ ਦੱਸਿਆ ਉਸਨੇ ਲੂਣ ਹਰਾਮੀ ਕੀਤੀ। ਫੜ ਲਏ ਦਾਦੀ ਪੋਤੇ ਤਿੰਨੋਂ ਗੰਗੂ ਦੇ ਘਰ ਆ ਕੇ, ਇਹ ਨਿਰਦੋਸ਼ ਮੁਸੀਬਤ ਮਾਰੇ ਫਸ ਗਏ ਧੋਖਾ ਖਾ ਕੇ। ਅਣਖ ਲਈ ਗੁਰੂ ਗੋਬਿੰਦ ਸਿੰਘ ਨੇ ਹੈ ਤਲਵਾਰ ਉਠਾਈ, ਸੂਬੇ ਵਰਗੇ ਪਾਪੀਆਂ ਦੀ ਹੈ ਉਸਨੇ ਨੀਂਦ ਉਡਾਈ। ਇਹ ਮਾਤਾ ਸੀ ਉਸ ਗੁਰੂ ਦੀ, ਇਹ ਸਨ ਉਸ ਦੇ ਬੱਚੇ, ਬਾਪ ਵਾਂਗਰਾਂ ਸੋਚ ਇਹਨਾਂ ਦੀ, ਵੀਰ ਬਹਾਦਰ ਸੱਚੇ। ਝੂਠਿਆਂ ਦਾ ਤਾਂ ਕੰਮ ਹਮੇਸ਼ਾ ਸੱਚਿਆਂ ਨਾਲ ਹੈ ਖਹਿਣਾ, ਸੂਬਾ ਕਹਿੰਦਾ ਬਾਪ ਦਾ ਬਦਲਾ ਬੱਚਿਆਂ ਕੋਲੋਂ ਲੈਣਾ। ਡੱਕ ਦਿੱਤੇ ਸੀ ਬੁਰਜ ਠੰਡੇ ਵਿੱਚ ਪਾਪੀ ਮੂਲ ਨਾ ਸੰਘੇ, ਦਾਦੀ ਮਾਤਾ ਬਿਰਧ ਸਰੀਰੋਂ ਬੱਚੇ ਪੈਰੋਂ ਨੰਗੇ। ਇੱਕ ਤਾਂ ਠੰਡਾ ਬੁਰਜ ਉੱਪਰੋਂ ਦੀ ਪੋਹ ਮਾਘ ਦੀਆਂ ਰਾਤਾਂ, ਬਸ ਦਾਦੀ ਨੇ ਛੇੜ ਲਈਆਂ ਫਿਰ ਤੱਤੀ ਲੋਅ ਦੀਆਂ ਬਾਤਾਂ। ਇੱਕ ਪੜਦਾਦਾ ਸ਼ਹੀਦ ਹੋ ਗਿਆ ਤੱਤੀ ਲੋਅ ਤੇ ਬਹਿ ਕੇ, ਦੁਖੀਆਂ ਖਾਤਰ ਵਾਰ ਗਿਆ ਸੀਸ ਦਾਦਾ ਆਪਾ ਕਹਿ ਕੇ। ਮਤੀ ਦਾਸ ਨੇ ਆਰੇ ਥੱਲੇ ਕਿਵੇਂ ਨਿਭਾਈ ਸਿੱਖੀ, ਗੁਰਸਿੱਖਾਂ ਦੀ ਪ੍ਰੀਤ ਆਰੇ ਦੇ ਦੰਦਿਆਂ ਨਾਲੋਂ ਤਿੱਖੀ। ਸਤੀ ਦਾਸ ਸੀ ਅੱਗ ਵਿੱਚ ਸੜ ਕੇ ਹੋਇਆ ਛਾਲੇ ਛਾਲੇ, ਗੁਰੂ ਸਾਹਮਣੇ ਭਾਈ ਦਿਆਲਾ ਖਾਂਦੇ ਰਹੇ ਉਬਾਲੇ। ਸੁਣ ਸੁਣ ਚਾਉ ਮਰਨ ਦਾ ਚੜ੍ਹਿਆ, ਲੱਗੇ ਮੌਤ ਉਡੀਕਣ। ਚੜ੍ਹ ਗਿਆ ਸੂਰਜ ਨੀਵੀਂ ਪਾ ਕੇ, ਪਾਪ ਨੇ ਛਾਤੀ ਤਾਣੀ। ਸੱਚ ਝੂਠ ਦੀ ਟੱਕਰ ਵਿੱਚੋਂ ਨਿਕਲੂ ਅਮਰ ਕਹਾਣੀ। ਪਾਪੀ ਹੋਏ ਇਕੱਠੇ ਸਾਰੇ, ਸਭਾ ਵੀ ਨਾਲ ਬੁਲਾਈ। ਸੱਚ ਨੂੰ ਫਾਹੇ ਲਾਉਣ ਖਾਤਰ ਆਣ ਕਚਹਿਰੀ ਲਾਈ। ਸੁੱਚਾ ਨੰਦ ਤੇ ਗੰਗੂ ਬਾਹਮਣ ਸਭ ਦੇ ਚਿਹਰੀਂ ਹਾਸਾ, ਜ਼ੁਲਮ ਦੇਖ ਕੇ ਹੱਸਣ ਲੱਗੇ, ਵੇਖਣ ਆਏ ਤਮਾਸ਼ਾ।
ਪੇਸ਼ ਕਰੋ ਬੱਚਿਆਂ ਨੂੰ ਛੇਤੀ, ਸੂਬੇ ਹੁਕਮ ਸੁਣਾਇਆ। ਆਣ ਸਿਪਾਹੀਆਂ ਮਾਂ ਗੁਜਰੀ ਦੇ ਹੱਥ ਕਲੇਜੇ ਪਾਇਆ। ਤੋਰ ਦਿੱਤਾ ਦਾਦੀ ਨੇ ਦੇ ਕੇ ਪੋਤਰਿਆਂ ਨੂੰ ਥਾਪੀ, ਲੋਰੀਆਂ ਦੇਵਣ ਵਾਲੀ ਗੋਦੀ ਸੁੰਨੀ ਕਰ ਗਏ ਪਾਪੀ। ਤੁਰ ਪਏ ਦੋਵੇਂ ਲਾਲ ਪਿਆਰੇ, ਜਾਂਦੇ ਹੱਸਦੇ ਗਾਉਂਦੇ, ਤੱਕਦੇ ਜਾਂਦੇ ਦਾਦੀ ਵੱਲ ਨੂੰ ਬੁੱਲ੍ਹੀਆਂ ਵਿੱਚ ਮੁਸਕਾਉਂਦੇ। ਰੱਬ ਅੱਗੇ ਅਰਦਾਸਾਂ ਕਰਦੀ ਹੱਥ ਬੰਨ੍ਹ ਗੁਜਰੀ ਮਾਤਾ, ਲਾਜ ਰੱਖੀਂ ਮੇਰੇ ਗੋਬਿੰਦ ਸਿੰਘ ਦੀ, ਤੇਰੇ ਹੱਥ ਵਿੱਚ ਦਾਤਾ। ਜੇ ਪੋਤਰੇ ਘਬਰਾ ਗਏ ਮੇਰੇ, ਵੇਖ ਵੈਰੀ ਦਾ ਗੁੱਸਾ। ਗੋਬਿੰਦ ਮੇਰਾ ਲਾਲ ਹਮੇਸ਼ਾ ਰਹੂ ਮੇਰੇ ਨਾਲ ਰੁੱਸਾ। ਆਖੇਗਾ ਮਾਂ ਲਾਡ ਤੇਰੇ ਨੇ ਮੇਰੇ ਪੁੱਤ ਵਿਗਾੜੇ, ਮੇਰੇ ਰੱਬਾ ਪੈ ਨਾ ਜਾਵਣ ਮਾਂ ਪੁੱਤਰ ਵਿੱਚ ਪਾੜੇ। ਇੱਧਰ ਲਾਲ ਕਚਹਿਰੀ ਪਹੁੰਚੇ, ਆਉਂਦਿਆਂ ਫਤਿਹ ਬੁਲਾਈ। ਆਉਂਦਿਆਂ ਸਾਰ ਹੀ ਫਤਿਹ ਬੁਲਾ ਕੇ ਅੱਗ ਸੂਬੇ ਨੂੰ ਲਾਈ। ਉਮਰ ਨਿਆਣੀ, ਗੱਲ ਸਿਆਣੀ, ਵੇਖ ਵੇਖ ਕੇ ਸੜਿਆ। ਲਏ ਕਚੀਚੀਆਂ ਤਿਊੜੀਆਂ ਪਾਵੇ, ਖੂਨ ਈ ਅੱਖਾਂ ਨੂੰ ਚੜ੍ਹਿਆ। ਕਾਬੂ ਪਾ ਕੇ ਗੁੱਸੇ ਉੱਤੇ ਫੇਰ ਚਲਾਕੀ ਵਰਤੀ, ਨਾਲ ਪਿਆਰ ਦੇ ਕਹਿੰਦਾ ਉਹ ਇਸਲਾਮ 'ਚ ਹੋ ਜਾਓ ਭਰਤੀ। ਕਦੇ ਜ਼ਬਾਨੋਂ ਮਿੱਠਾ ਬੋਲੇ, ਕਦੇ ਗੁੱਸੇ ਵਿੱਚ ਬੋਲੇ, ਕਦੇ ਜਗੀਰਾਂ ਲਾਲਚ ਦੇਵੇ, ਕਦੇ ਧੀਆਂ ਦੇ ਡੋਲੇ। ਇਹ ਪਰ ਕਿੱਦਾਂ ਡੋਲਣ ਬੱਚੇ ਗੁਰੂ ਗੋਬਿੰਦ ਦੇ ਜਾਏ, ਰਹੇ ਖਲੋਤੇ ਹਿੱਕ ਤਾਣ ਕੇ ਦਾਤੀ ਦੇ ਸਿਖਲਾਏ। ਦੋ ਦਿਨ ਰਹੀ ਕਚਹਿਰੀ ਲੱਗਦੀ, ਕੁਝ ਵੀ ਪਿਆ ਨਾ ਪੱਲੇ। ਹਾਰ ਗਏ ਜਦ ਪਾਪੀ ਕਹਿੰਦੇ, ਦਿਓ ਨੀਹਾਂ ਦੇ ਥੱਲੇ। ਸਜ਼ਾ ਸੁਣਾ ਕੇ ਪਾਪੀ ਸਮਝਣ ਸੱਚ ਦੀ ਸ਼ਾਮਤ ਆਈ। ਇਹ ਪਰ ਸੱਚ ਨੇ ਅਮਰ ਹੋਣਾ ਹੈ, ਇਹ ਉਸ ਦੀ ਵਡਿਆਈ। ਮੁੜ ਗਏ ਲਾਲ ਕਚਹਿਰੀ ਵਿੱਚੋਂ ਗੱਲ ਮੁਕਾ ਕੇ, ਕੱਲ੍ਹ ਮਿਲਾਂਗੇ ਅਸੀਂ ਮੌਤ ਨੂੰ, ਤੁਰ ਪਏ ਲਾਰਾ ਲਾ ਕੇ। ਬੇਖੌਫ ਜਿਹੀ ਜੋੜੀ ਜਾਪੇ, ਮਰਨ ਲਈ ਬੇਸਬਰੀ। ਸਜ਼ਾ ਮੌਤ ਦੀ ਸੁਣ ਕੇ ਦੱਸਣ ਦਾਦੀ ਨੂੰ ਖੁਸ਼ਖਬਰੀ। ਦਾਦੀ ਚੁੰਮਦੀ ਮੂੰਹ ਲਾਲਾਂ ਦੇ, ਨਾਲੇ ਕਲਗੀਆਂ ਚੁੰਮੇ। ਸਿਰੇ ਚੜ੍ਹ ਗਿਆ ਕਾਰਜ ਜਿਹੜਾ ਲਾਇਆ ਮੇਰੇ ਜੁੰਮੇ। ਦੱਸਣ ਲੱਗੇ ਸਾਹਿਬਜ਼ਾਦੇ ਕਿੰਜ ਕਚਹਿਰੀ ਬੀਤੀ, ਅਸਾਂ ਨਾ ਚੱਲਣ ਦਿੱਤੀ ਕੋਈ ਸੂਬੇ ਦੀ ਬਦਨੀਤੀ। ਪਹਿਲਾਂ ਲਾਲਚ ਦਿੱਤੇ ਸਾਨੂੰ ਕਈ ਤਰ੍ਹਾਂ ਸਮਝਾਵੇ, ਅੱਖਾਂ ਕੱਢ ਕੇ ਤਿਉੜੀਆਂ ਪਾ ਕੇ ਸਾਨੂੰ ਬਹੁਤ ਡਰਾਵੇ। ਦਾਦੀ ਜੀ ਅਸੀਂ ਜਰਾ ਨਾ ਡੋਲੇ, ਧੌਣ ਨਾ ਕੀਤੀ ਥੱਲੇ। ਸਾਡੇ ਸਿਰ ਤੇ ਹੱਥ ਬਾਪ ਦਾ, ਤੇਰੀ ਸਿੱਖਿਆ ਪੱਲੇ। ਤੱਕੀਆਂ ਸਾਡੀਆਂ ਅੱਖਾਂ ਵਿੱਚੋਂ ਜਦ ਨਿਕਲੇ ਉਸ ਅੱਗ ਦੇ ਚੰਗਿਆੜੇ, ਜਿਸ ਅਗਨੀ ਵਿੱਚ ਗੁਰੂ ਅਰਜਨ ਨੇ ਲਹੂ ਮਾਸ ਸੀ ਸਾੜੇ। ਨਹੀਂ ਛੱਡਿਆ ਅਸੀਂ ਧਰਮ ਆਪਣਾ, ਪਾਪੀ ਆਖਰ ਹਾਰੇ। ਕਸਮਾਂ ਭੁੱਲੀਆਂ ਕਾਜੀ ਨੂੰ ਜਦ ਛੱਡੇ ਅਸੀਂ ਜੈਕਾਰੇ। ਸੜਦੇ ਭੁੱਜਦੇ ਖਿੰਡ ਗਏ ਪਾਪੀ, ਬਹਿ ਗਏ ਮੂੰਹ ਲਟਕਾ ਕੇ। ਖਤਮ ਕਰੋ ਕਹਿੰਦੇ ਘਰੋਂ ਦੋਹਾਂ ਨੂੰ ਨੀਹਾਂ ਵਿੱਚ ਚਿਣਵਾ ਕੇ। ਸੜਦੇ ਭੁੱਜਦੇ ਖਿੰਡ ਗਏ ਪਾਪੀ, ਬਹਿ ਗਏ ਮੂੰਹ ਲਟਕਾ ਕੇ। ਖਤਮ ਕਰੋ ਕਹਿੰਦੇ ਦੋਹਾਂ ਨੂੰ ਨੀਹਾਂ ਵਿੱਚ ਚਿਣਵਾ ਕੇ। ਰਾਤ ਆਖਰੀ ਬਹੁਤ ਹਨੇਰੀ, ਚੱਲਣ ਹਵਾ ਦੇ ਫੱਕੇ। ਕੋਸ਼ਿਸ਼ ਕਰਕੇ ਦਾਦੀ ਨੰਗੇ ਪੋਤਰਿਆਂ ਨੂੰ ਢੱਕੇ। ਗੋਦੀ ਦਾ ਨਿੱਘ ਦੇਵੇ ਨਾਲੇ ਲੋਰੀਆਂ ਦੇ ਦੇ ਥੱਪੇ। ਸੌਂ ਜਾਓ ਮੇਰੇ ਲਾਡਲਿਓ, ਤੁਸੀਂ ਸਾਰੇ ਦਿਨ ਦੇ ਥੱਕੇ। ਨਿੱਕੇ ਨਿੱਕੇ ਯੋਧੇ ਮੇਰੇ ਕਰਕੇ ਆਏ ਲੜਾਈ, ਧਰਮ ਦੀ ਖਾਤਰ ਕਰਨੀ ਪੈ ਗਈ ਬਹੁਤੀ ਮਗਜ ਖਪਾਈ। ਸੋਚਾਂ ਵਿੱਚ ਹੀ ਰਾਤ ਗੁਜ਼ਰ ਗਈ, ਚੜ੍ਹਿਆ ਨਵਾਂ ਸਵੇਰਾ। ਇਹ ਸਵੇਰਾ ਲੈ ਕੇ ਆਇਆ ਪਾਪ ਦਾ ਘੁੱਪ ਹਨੇਰਾ।
ਆਏ ਸਿਪਾਹੀ ਲੈ ਗਏ ਬੱਚੇ, ਰਹਿ ਗਈ ਦਾਦੀ ਕੱਲੀ। ਮਮਤਾ ਖਾਤਰ ਘਟਦਾ ਜਾਂਦਾ ਹੈ ਜਿਸ ਦਾ ਦਿਲ ਮੱਲੋ ਮੱਲੀ। ਨਾ ਹੈ ਬਾਪ ਇਹਨਾਂ ਦਾ ਇੱਥੇ, ਨਾ ਹੈ ਮਾਂ ਦਾ ਪਿਆਰ। ਚੰਗਾ ਹੁੰਦਾ ਜੇ ਜਾਂਦੀ ਵਾਰੀ ਮਿਲ ਜਾਂਦੇ ਇੱਕ ਵਾਰ। ਨਾ ਹੈ ਬਾਪ ਇਹਨਾਂ ਦਾ ਇੱਥੇ, ਨਾ ਹੈ ਮਾਂ ਦਾ ਪਿਆਰ। ਚੰਗਾ ਹੁੰਦਾ ਜੇ ਜਾਂਦੀ ਵਾਰੀ ਮਿਲ ਜਾਂਦੇ ਇੱਕ ਵਾਰ। ਤੁਰ ਜੇ ਜਾਂਦੇ ਨੀਹਾਂ ਵੱਲ ਨੂੰ, ਬੱਚੇ ਏਦਾਂ ਗਾਉਂਦੇ, ਰੋਜ਼ ਰੋਜ਼ ਨਾ ਦੁਨੀਆ ਉੱਤੇ ਦਿਨ ਵਡਭਾਗੀ ਆਉਂਦੇ। ਪਾਪ ਕਮਾਵਣ ਲੱਗੀ ਰਲ ਕੇ ਫਿਰ ਸੂਬੇ ਦੀ ਟਾਹਣੀ, ਛਿੜੀ ਕਹਾਣੀ ਸਰਸਾ ਤੋਂ ਅੱਜ ਨੀਹਾਂ ਵਿੱਚ ਮੁੱਕ ਜਾਣੀ। ਪਾਪ ਕਮਾਵਣ ਲੱਗੀ ਰਲ ਕੇ ਫਿਰ ਸੂਬੇ ਦੀ ਟਾਹਣੀ, ਛਿੜੀ ਕਹਾਣੀ ਸਰਸਾ ਤੋਂ ਅੱਜ ਨੀਹਾਂ ਵਿੱਚ ਮੁੱਕ ਜਾਣੀ। ਹੁਕਮ ਸੁਣਾਇਆ ਸੂਬੇ ਨੇ ਜਦ ਜਿੰਦਾਂ ਵਿੱਚ ਨੀਹਾਂ ਦੇ ਗੱਡੀਆਂ, ਰੱਖ ਦਿੱਤੀਆਂ ਛਾਤੀ ਤੇ ਇੱਟਾਂ, ਥਿਰਕਣ ਲੱਗੀਆਂ ਹੱਡੀਆਂ। ਹੁਕਮ ਸੁਣਾਇਆ ਸੂਬੇ ਨੇ ਜਦ ਜਿੰਦਾਂ ਵਿੱਚ ਨੀਹਾਂ ਦੇ ਗੱਡੀਆਂ, ਰੱਖ ਦਿੱਤੀਆਂ ਛਾਤੀ ਤੇ ਇੱਟਾਂ, ਥਿਰਕਣ ਲੱਗੀਆਂ ਹੱਡੀਆਂ। ਚਿਣਦੇ ਜਾਂਦੇ ਇੱਟਾਂ ਕੰਧ ਨੂੰ, ਉੱਪਰ ਚੁੱਕਦੇ ਜਾਂਦੇ। ਦਿਨੇ ਦਿਹਾੜੇ ਮਾਂ ਗੁਜਰੀ ਦੇ ਸੂਰਜ ਛੁਪਦੇ ਜਾਂਦੇ। ਗੋਡੇ ਗੋਡੇ ਮੌਤ ਪਹੁੰਚ ਕੇ ਸਿਰ ਵੱਲ ਚੜ੍ਹਦੀ ਆਵੇ, ਮੌਤ ਸ਼ਿਕੰਜਾ ਕੱਸੀ ਜਾਵੇ, ਛਾਤੀਆਂ ਘੁੱਟਦੀ ਜਾਵੇ। ਗੋਡੇ ਗੋਡੇ ਮੌਤ ਪਹੁੰਚ ਕੇ ਸਿਰ ਵੱਲ ਚੜ੍ਹਦੀ ਆਵੇ, ਮੌਤ ਸ਼ਿਕੰਜਾ ਕੱਸੀ ਜਾਵੇ, ਛਾਤੀਆਂ ਘੁੱਟਦੀ ਜਾਵੇ। ਇੱਕ ਦੂਜੇ ਨੂੰ ਲਾਲਾਂ ਨੇ ਫਿਰ ਤੱਕਿਆ ਜਾਂਦੀ ਵਾਰੀ, ਆ ਵੀਰਾ ਹੁਣ ਇਸ ਦੁਨੀਆ ਤੋਂ ਚੱਲੀਏ ਮਾਰ ਉਡਾਰੀ। ਇੱਕ ਦੂਜੇ ਨੂੰ ਲਾਲਾਂ ਨੇ ਫਿਰ ਤੱਕਿਆ ਜਾਂਦੀ ਵਾਰੀ, ਆ ਵੀਰਾ ਹੁਣ ਇਸ ਦੁਨੀਆ ਤੋਂ ਚੱਲੀਏ ਮਾਰ ਉਡਾਰੀ। ਫਿਰ ਦੋਵੇਂ ਖਾਮੋਸ਼ ਹੋ ਗਏ, ਨਬਜ਼ਾਂ ਹੋਈਆਂ ਮੱਠੀਆਂ।
ਮਾਂ ਗੁਜਰੀ ਦੀਆਂ ਨਰਮ ਆਂਦਰਾਂ ਢਿੱਡ ਵਿੱਚ ਹੋਈਆਂ ਇਕੱਠੀਆਂ। ਫਿਰ ਦੋਵੇਂ ਖਾਮੋਸ਼ ਹੋ ਗਏ, ਨਬਜ਼ਾਂ ਹੋਈਆਂ ਮੱਠੀਆਂ। ਮਾਂ ਗੁਜਰੀ ਦੀਆਂ ਨਰਮ ਆਂਦਰਾਂ ਢਿੱਡ ਵਿੱਚ ਹੋਈਆਂ ਇਕੱਠੀਆਂ। ਨਿਕਲ ਗਈਆਂ ਜਦ ਰੂਹਾਂ ਤਨ ਚੋਂ, ਹੰਸ ਉਡਾਰੀ ਲਾ ਗਏ। ਸੂਰਜ ਕਿਰਨ ਮਿਲੀ ਇੰਜ ਦੋਨੋਂ ਜੋਤੀ ਜੋਤ ਸਮਾ ਗਏ। ਨਿਕਲ ਗਈਆਂ ਜਦ ਰੂਹਾਂ ਤਨ ਚੋਂ, ਹੰਸ ਉਡਾਰੀ ਲਾ ਗਏ। ਸੂਰਜ ਕਿਰਨ ਮਿਲੀ ਇੰਜ ਦੋਨੀ ਜੋਤੀ ਜੋਤ ਸਮਾ ਗਏ। ਹੋ ਗਏ ਜਦੋਂ ਸ਼ਹੀਦ ਪੋਤਰੇ, ਪਿੱਛੇ ਰਹਿ ਗਈ ਦਾਦੀ। ਦਾਦੀ ਨੇ ਵੀ ਮਾਰ ਚੌਂਕੜਾ ਲਾ ਲਈ ਕੁੱਪ ਸਮਾਧੀ। ਹੋ ਗਏ ਜਦੋਂ ਸ਼ਹੀਦ ਪੋਤਰੇ, ਪਿੱਛੇ ਰਹਿ ਗਈ ਦਾਦੀ। ਦਾਦੀ ਨੇ ਵੀ ਮਾਰ ਚੌਂਕੜਾ ਲਾ ਲਈ ਕੁੱਪ ਸਮਾਧੀ। ਐਸਾ ਜਾਪ ਸ਼ਬਦ ਦਾ ਛੋਹਿਆ, ਐਸੀ ਸੁਰਤ ਚੜ੍ਹਾਈ। ਛੱਡ ਦਿੱਤਾ ਤਨ ਬੁਰਜ ਠੰਡੇ ਵਿੱਚ, ਆਪ ਨਾ ਮੁੜ ਕੇ ਆਈ। ਐਸਾ ਜਾਪ ਸ਼ਬਦ ਦਾ ਛੋਹਿਆ, ਐਸੀ ਸੁਰਤ ਚੜ੍ਹਾਈ। ਛੱਡ ਦਿੱਤਾ ਤਨ ਬੁਰਜ ਠੰਡੇ ਵਿੱਚ, ਆਪ ਨਾ ਮੁੜ ਕੇ ਆਈ। ਸੂਰਜ ਕਿਰਨ ਮਿਲੀ ਇੰਜ ਤਿੰਨੋਂ ਜੋਤੀ ਜੋਤ ਸਮਾ ਗਏ। ਸੂਰਜ ਕਿਰਨ ਮਿਲੀ ਇੰਜ ਤਿੰਨੋਂ ਜੋਤੀ ਜੋਤ ਸਮਾ ਗਏ। ਸੂਰਜ ਕਿਰਨ ਮਿਲੀ ਇੰਜ ਤਿੰਨੋਂ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਅਕਾਲ।
ਮਨ ਦੀਆਂ।